ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਬੈੱਡ ਤੇ ਸੁੱਤੀ ਸੀ ਕਿ ਮੇਰਾ ਦਿਓਰ ਮੇਰੇ ਜਿਸਮ ਤੇ ਹੱਥ ਫੇਰਨ ਲੱਗਾ। ਹਜੇ ਦਿਓਰ ਦਾ ਹੱਥ ਮੇਰੀ ਸਲਵਾਰ, ਮੇਰੀ ਅੱਖ ਖੁੱਲ੍ਹ ਗਈ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੇਰਾ ਆਪਣਾ ਹੀ ਦਿਓਰ। ਮੈਂ ਵਿਹੜੇ ਵਿੱਚ ਬੈਠੀ ਕੱਪੜੇ ਧੋਂਦੀ ਪਈ ਸੀ। ਅਚਾਨਕ ਮੈਨੂੰ ਮਹਿਸੂਸ ਹੋਇਆ ਜਿੱਦਾਂ ਕੋਈ ਮੇਰੇ ਵੱਲ ਦੇਖਦਾ ਪਿਆ ਵਾ। ਮੈਂ ਆਲੇ ਦੁਆਲੇ ਦੇਖਿਆ ਤੇ ਜਦੋਂ ਮੈਂ ਕੋਠੇ ਉੱਪਰ ਵੇਖਿਆ ਤਾਂ ਮੇਰਾ ਦਿਓਰ ਖੜ੍ਹਾ ਸੀ। ਮੈਂ ਤਾਂ ਉਹਨੂੰ ਦੇਖ ਕੇ ਹੈਰਾਨ ਹੀ ਹੋ ਗਈ। ਉਹ ਮੈਨੂੰ ਮੁਸਕਰਾਉਂਦੇ ਹੋਏ ਦੇਖਦਾ ਸੀ। ਕਾਫੀ ਦਿਨਾਂ ਤੋਂ ਮੈਂ ਇਹ ਨੋਟ ਕਰਦੀ ਸੀ ਕਿ ਉਹਦੀਆਂ ਹਰਕਤਾਂ ਬਹੁਤ ਹੀ ਅਜੀਬ ਹੁੰਦੀਆਂ ਸੀ। ਪਹਿਲਾਂ ਦੀ ਤਰ੍ਹਾਂ ਉਹ ਮੇਰੀ ਇੱਜ਼ਤ ਨਹੀਂ ਕਰਦਾ ਸੀ, ਨਾ ਹੀ ਪਹਿਲਾਂ ਦੀ ਤਰ੍ਹਾਂ ਮੇਰੇ ਨਾਲ ਨਜ਼ਰਾਂ ਝੁਕਾ ਕੇ ਗੱਲ ਕਰਦਾ ਸੀ। ਹੁਣ ਜਦੋਂ ਮੇਰੇ ਨਾਲ ਗੱਲ ਕਰਦਾ ਤੇ ਉਹਦੀਆਂ ਗੱਲਾਂ ਦੇ ਕਈ ਮਤਲਬ ਨਿਕਲਦੇ ਸੀ। ਮੈਂ ਨਾ ਚਾਹੁੰਦੇ ਹੋਏ ਵੀ ਉਹਦੀਆਂ ਗੱਲਾਂ ਨੂੰ ਇਗਨੋਰ ਕਰਦੀ ਸੀ, ਕਿਉਂਕਿ ਉਹ ਮੇਰੇ ਸਹੁਰਿਆਂ ਦਾ ਸਭ ਤੋਂ ਲਾਡਲਾ ਸੀ, ਕਿਉਂਕਿ ਘਰ ਦਾ ਸਭ ਤੋਂ ਛੋਟਾ ਮੁੰਡਾ ਸੀ। ਸਾਰੇ ਉਹਦੇ ਨਖਰਿਆਂ ਨੂੰ ਦੇਖਦੇ ਤੇ ਚੁੱਕਦੇ ਸੀ। ਇੱਥੋਂ ਤੱਕ ਕਿ ਸੱਸ ਉਹਦੇ ਖਿਲਾਫ ਕਿਸੇ ਨੂੰ ਗੱਲ ਵੀ ਕਰਨ ਨਹੀਂ ਸੀ ਦਿੰਦੀ। ਮੇਰਾ ਘਰ ਵਾਲਾ ਵੀ ਉਹਨੂੰ ਬਹੁਤ ਪਿਆਰ ਕਰਦਾ ਸੀ। ਮੈਨੂੰ ਇਹ ਇਹੀ ਕਹਿੰਦਾ ਕਿ ਉਹਦਾ ਧਿਆਨ ਰੱਖੀਂ, ਤੇ ਹਜੇ ਵੀ ਮੈਂ ਉਹਨੂੰ ਇਗਨੋਰ ਕੀਤਾ ਹੋਇਆ ਸੀ। ਥੋੜ੍ਹੀ ਦੇਰ ਬਾਅਦ ਉਹ ਥੱਲੇ ਆ ਗਿਆ ਤੇ ਮੇਰੇ ਕੋਲ ਆ ਕੇ ਬੈਠ ਗਿਆ। ਉਸ ਵੇਲੇ ਮੈਂ ਚੁੰਨੀ ਲਾਹ ਕੇ ਸਾਈਡ ਤੇ ਰੱਖੀ ਹੋਈ ਸੀ। ਉਹ ਮੇਰੇ ਕੋਲ ਆ ਕੇ ਬੈਠਿਆ ਤੇ ਮੈਂ ਪਰੇਸ਼ਾਨ ਹੋ ਗਈ। ਮੈਂ ਫਟਾਫਟ ਆਪਣੀ ਚੁੰਨੀ ਲੈ ਲਈ। ਉਹ ਕਹਿਣ ਲੱਗਾ, ਮੇਰੇ ਕੋਲੋਂ ਆਪਣੇ ਆਪ ਨੂੰ ਲੁਕਾਉਣ ਦੀ ਕੋਈ ਲੋੜ ਨਹੀਂ, ਮੈਂ ਕਿਹੜਾ ਕੋਈ ਬੇਗਾਨਾ ਹਾਂ। ਉਹਦੀ ਗੱਲ ਸੁਣ ਕੇ ਮੈਂ ਗੁੱਸੇ ਨਾਲ ਉਹਦੇ ਵੱਲ ਦੇਖਿਆ। ਮੈਂ ਉਹਨੂੰ ਕਿਹਾ ਕਿ ਮੇਰੇ ਘਰ ਵਾਲੇ ਦੇ ਇਲਾਵਾ ਹਰ ਮਰਦ ਮੈਨੂੰ ਹਰਾਮ ਹੀ ਲੱਗਦਾ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਪਹਿਲਾਂ ਵੀ ਤਾਂ ਮੈਂ ਬਹੁਤ ਸਾਰੀਆਂ ਔਰਤਾਂ ਨੂੰ ਦੇਖਿਆ ਜੋ ਆਪਣੇ ਘਰ ਵਾਲੇ ਨੂੰ ਹੀ ਆਪਣੀ ਸਾਰੀ ਦੁਨੀਆ ਸਮਝਦੀਆਂ, ਪਰ ਉਹ ਸਿਰਫ ਕੁਝ ਸਮੇਂ ਦੇ ਲਈ ਤੇ ਕੁਝ ਸਮੇਂ ਬਾਅਦ ਸਭ ਕੁਝ ਭੁੱਲ ਜਾਂਦੀਆਂ। ਮੈਂ ਕਿਹਾ ਕਿ ਮੈਨੂੰ ਮੇਰੇ ਘਰ ਵਾਲੇ ਦੇ ਇਲਾਵਾ ਕੋਈ ਵੀ ਨਜ਼ਰ ਨਹੀਂ ਆਉਂਦਾ। ਪਰ ਦਿਓਰ ਦੀ ਗੱਲ ਸੁਣ ਕੇ ਮੈਂ ਨਾ ਸਮਝੀ ਨਾਲ ਉਹਦੇ ਵੱਲ ਦੇਖਿਆ ਤੇ ਉਹਨੂੰ ਪੁੱਛਣ ਲੱਗੀ ਕਿ ਤੂੰ ਕਿਹਦੇ ਬਾਰੇ ਗੱਲ ਕਰਦਾ? ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਮੈਂ ਤੁਹਾਨੂੰ ਹਜੇ ਨਹੀਂ ਬਲਕਿ ਕੁਝ ਦਿਨਾਂ ਬਾਅਦ ਸਾਰੀ ਡਿਟੇਲ ਦੱਸੂੰਗਾ, ਫਿਰ ਦੱਸੂੰਗਾ ਨਹੀਂ ਬਲਕਿ ਤੁਹਾਨੂੰ ਇਹ ਸਭ ਕੁਝ ਦਿਖਾਊਂਗਾ ਤਾਂ ਕਿ ਤੁਹਾਨੂੰ ਵੀ ਜ਼ਿੰਦਗੀ ਦਾ ਅਸਲੀ ਮਜ਼ਾ ਮਿਲੇ। ਇਹ ਕਹਿ ਕੇ ਉਹ ਬਹੁਤ ਹੱਸਿਆ ਤੇ ਉੱਥੋਂ ਚਲਾ ਗਿਆ ਸੀ। ਉਹ ਹੱਸਦਾ ਹੋਇਆ ਦੇਖ ਕੇ ਮੈਨੂੰ ਬੜਾ ਗੁੱਸਾ ਆਇਆ ਸੀ। ਮੈਂ ਉਹਦੀਆਂ ਗੱਲਾਂ ਸੁਣਨੀਆਂ ਚਾਹੁੰਦੀ ਸੀ, ਪਰ ਆਪਣੀ ਨਨਾਣ ਦਾ ਕਰਕੇ ਮੈਂ ਚੁੱਪ ਹੋ ਗਈ। ਮੇਰੀ ਨਨਾਣ ਜੋ ਮੇਰੇ ਵੱਲ ਆਉਂਦੀ ਸੀ, ਉਹਨੂੰ ਦੇਖ ਕੇ ਤਾਂ ਮੈਂ ਚੁੱਪ ਹੀ ਹੋ ਗਈ। ਉਹ ਔਰਤ ਨਾਲ ਮੇਰੀ ਬਿਲਕੁਲ ਵੀ ਬਣਦੀ ਨਹੀਂ ਸੀ। ਉਹ ਮੇਰੇ ਕੋਲ ਆ ਕੇ ਬੈਠ ਗਈ, ਮੈਨੂੰ ਕਹਿਣ ਲੱਗੀ ਕਿ ਭਾਬੀ, ਆਪਣੇ ਨਾਲ ਆਹ ਕੀ ਹੋ ਗਿਆ? ਮੈਂ ਕਿਹਾ ਕਿ ਕੀ ਹੋ ਗਿਆ? ਫਿਰ ਉਹਨੇ ਮੈਨੂੰ ਜੋ ਗੱਲ ਦੱਸੀ, ਉਹ ਸੁਣ ਕੇ ਤਾਂ ਮੈਂ ਹੈਰਾਨ ਪਰੇਸ਼ਾਨ ਹੀ ਰਹਿ ਗਈ।
ਮੇਰੇ ਘਰ ਵਾਲੇ ਸਿਹਤ ਅੱਜ ਆਫਿਸ ਵਿੱਚ ਖਰਾਬ ਹੋ ਗਈ ਸੀ। ਮੇਰਾ ਘਰ ਵਾਲਾ ਤੇ ਮੇਰਾ ਨਣਦੋਈਆ ਇੱਕ ਹੀ ਆਫਿਸ ਵਿੱਚ ਕੰਮ ਕਰਦੇ ਸੀ। ਉਹਨੂੰ ਹਸਪਤਾਲ ਲੈ ਕੇ ਗਿਆ ਸੀ ਤੇ ਪਤਾ ਲੱਗਿਆ ਕਿ ਮੇਰੇ ਘਰ ਵਾਲੇ ਨੂੰ ਕੈਂਸਰ ਹੋ ਗਿਆ ਤੇ ਕੈਂਸਰ ਦੂਸਰੀ ਸਟੇਜ ਤੇ ਸੀ। ਪਰ ਮੈਂ ਕੱਪੜੇ ਉੱਥੇ ਹੀ ਛੱਡ ਦਿੱਤੇ ਤੇ ਰੋਂਦੇ ਹੋਏ ਆਪਣੀ ਨਨਾਣ ਦੇ ਵੱਲ ਚਲੀ ਗਈ ਸੀ। ਉਹਦੀਆਂ ਮਿੰਨਤਾਂ ਕਰਦੇ ਕਹਿਣ ਲੱਗੀ ਕਿ ਮੈਨੂੰ ਮੇਰੇ ਘਰ ਵਾਲੇ ਦੇ ਕੋਲ ਲੈ ਜਾ। ਉਹਨੇ ਮੈਨੂੰ ਤਸੱਲੀ ਦਿੱਤੀ ਕਿ ਫਿਕਰ ਕਰਨ ਦੀ ਕੋਈ ਲੋੜ ਨਹੀਂ, ਸਭ ਕੁਝ ਕੰਟਰੋਲ ਹੋ ਸਕਦਾ, ਪਰ ਤੈਨੂੰ ਆਪਣੇ ਘਰ ਵਾਲੇ ਦਾ ਖਿਆਲ ਰੱਖਣਾ ਪਊਗਾ। ਮੈਂ ਉਹਦੀ ਗੱਲ ਸੁਣ ਕੇ ਫਟਾਫਟ ਹਾਂ ਵਿੱਚ ਸਿਰ ਹਿਲਾਇਆ ਤੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਮੇਰਾ ਦਿਲ ਬੁਰੀ ਤਰ੍ਹਾਂ ਧੜਕ ਰਿਹਾ ਸੀ ਤੇ ਮੇਰੇ ਦਿਮਾਗ ਵਿੱਚ ਮੇਰੇ ਦਿਓਰ ਦਾ ਚਿਹਰਾ ਘੁੰਮ ਰਿਹਾ ਸੀ। ਮੇਰੇ ਘਰ ਵਾਲੇ ਨੂੰ ਕੁਝ ਹੋ ਜਾਂਦਾ ਤਾਂ ਮੇਰਾ ਦਿਓਰ ਤਾਂ ਮੈਨੂੰ ਨੋਚ-ਨੋਚ ਕੇ ਖਾ ਜਾਂਦਾ। ਮੈਂ ਇੱਦਾਂ ਦਾ ਨਹੀਂ ਹੋਣ ਦੇਣਾ ਚਾਹੁੰਦੀ ਸੀ। ਥੋੜ੍ਹੀ ਦੇਰ ਬਾਅਦ ਜਦੋਂ ਮੈਂ ਘਰੋਂ ਬਾਹਰ ਨਿਕਲੀ, ਅਚਾਨਕ ਹੀ ਆਪਣੇ ਦਿਓਰ ਦੇ ਵਿੱਚ ਵੱਜ ਗਈ ਸੀ। ਉਹ ਵੀ ਉਸ ਵੇਲੇ ਘਰ ਆ ਰਿਹਾ ਸੀ। ਮੈਨੂੰ ਦੇਖ ਕੇ ਮੁਸਕਰਾਉਣ ਲੱਗਿਆ ਤੇ ਮੈਂ ਇੱਕ ਨਜ਼ਰ ਵਿੱਚ ਆਪਣੀ ਨਨਾਣ ਵੱਲ ਦੇਖਿਆ ਤੇ ਮੇਰੇ ਤੋਂ ਕਾਫੀ ਉਹ ਦੂਰ ਚਲੀ ਗਈ ਸੀ। ਮੇਰੇ ਦਿਓਰ ਨੇ ਮੇਰੇ ਕੰਨ ਵਿੱਚ ਹੌਲੀ ਜਿਹੀ ਕਿਹਾ ਕਿ ਜਿਸ ਟਾਈਮ ਦਾ ਇੰਤਜ਼ਾਰ ਸੀ ਉਹ ਆ ਗਿਆ ਤੇ ਹੁਣ ਤੂੰ ਇਕੱਲੀ ਹੋ ਗਈ ਆ, ਹੁਣ ਤੂੰ ਬਹੁਤ ਜਲਦੀ ਮੇਰੇ ਕੋਲ ਆਉਣ ਵਾਲੀ ਆ। ਉਹਦੀ ਗੱਲ ਸੁਣ ਕੇ ਤਾਂ ਮੈਂ ਹੈਰਾਨੀ ਨਾਲ ਉਹਦੇ ਮੂੰਹ ਵੱਲ ਦੇਖਦੀ ਸੀ ਤਾਂ ਅਚਾਨਕ ਮੇਰੇ ਦਿਓਰ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਜਲਦੀ ਹੀ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਸ ਤੋਂ ਪਹਿਲਾਂ ਮੈਂ ਉਹਦੀ ਸਾਈਡ ਤੋਂ ਪਰੇ ਹੋ ਕੇ ਜਾਂਦੀ ਤਾਂ ਉਹਨੇ ਜ਼ੋਰ ਨਾਲ ਮੇਰੀ ਬਾਂਹ ਫੜ ਲਈ ਤੇ ਕੰਧ ਨਾਲ ਲਾ ਕੇ ਕਹਿਣ ਲੱਗਾ ਕਿ ਤੇਰੇ ਕੋਲੋਂ ਇਸ ਚੀਜ਼ ਦਾ ਤਾਂ ਮੈਂ ਬਦਲਾ ਜ਼ਰੂਰ ਲਊਂਗਾ। ਇਹ ਕਹਿ ਕੇ ਫਟਾਫਟ ਕਮਰੇ ਵੱਲ ਚਲਾ ਗਿਆ ਸੀ, ਜਦ ਕਿ ਮੈਂ ਉੱਥੇ ਖੜ੍ਹੀ ਉਹਨੂੰ ਦੇਖ ਰਹੀ ਸੀ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਦਿਓਰ ਨੂੰ ਇੱਕਦਮ ਕੀ ਹੋ ਗਿਆ। ਪਹਿਲਾਂ ਇੱਦਾਂ ਦਾ ਨਹੀਂ ਸੀ। ਪਹਿਲੇ ਦਿਨ ਮੈਂ ਉਹਨੂੰ ਆਪਣੀ ਕਾਲਜ ਦੀ ਫੋਟੋ ਦਿਖਾਈ ਸੀ, ਜਿਹਦੇ ਬਾਅਦ ਉਹਦੀ ਨੀਅਤ ਹੀ ਬਦਲ ਗਈ ਸੀ। ਹਾਲਾਂਕਿ ਉਹ 6 ਸਾਲ ਪਹਿਲਾਂ ਦੀ ਗੱਲ ਸੀ। ਹੁਣ ਮੈਂ ਉੱਦਾਂ ਦੀ ਬਿਲਕੁਲ ਵੀ ਨਹੀਂ ਰਹੀ ਸੀ। ਹੁਣ ਤਾਂ ਬਹੁਤ ਕੁਝ ਬਦਲ ਗਿਆ ਸੀ, ਪਰ ਪ੍ਰਿੰਸ ਬੜਾ ਕਮਬਖ਼ਤ ਸੀ। ਉਹ 6 ਸਾਲ ਪਹਿਲਾਂ ਦੀ ਫੋਟੋ ਤੇ ਹੀ ਅਟਕ ਗਿਆ ਸੀ। ਮੈਨੂੰ ਆਪਣੀ ਗਲਤੀ ਦਾ ਵੀ ਅਹਿਸਾਸ ਹੋ ਰਿਹਾ ਸੀ ਕਿ ਮੈਨੂੰ ਉਹ ਫੋਟੋ ਉਹਨੂੰ ਦਿਖਾਉਣੀ ਨਹੀਂ ਚਾਹੀਦੀ ਸੀ। ਉਹਨੂੰ ਉਹ ਫੋਟੋ ਦਿਖਾ ਕੇ ਮੈਂ ਆਪਣੇ ਉੱਪਰ ਬਹੁਤ ਵੱਡਾ ਜ਼ੁਲਮ ਕਰ ਦਿੱਤਾ ਸੀ। ਜਿੱਦਾਂ ਹੀ ਮੈਂ ਹਸਪਤਾਲ ਪਹੁੰਚੀ ਤਾਂ ਆਪਣੇ ਘਰ ਵਾਲੇ ਦੀ ਹਾਲਤ ਦੇਖੀ। ਮੇਰਾ ਦਿਲ ਤਾਂ ਜਿਵੇਂ ਨਿਕਲ ਹੀ ਗਿਆ ਸੀ। ਇੱਕ ਦਿਨ ਵਿੱਚ ਹੀ ਉਹ ਬੜਾ ਕਮਜ਼ੋਰ ਦਿਸਣ ਲੱਗ ਪਿਆ ਸੀ। ਮੈਨੂੰ ਦੇਖ ਕੇ ਹੱਸਣ ਲੱਗਿਆ ਤੇ ਤਸੱਲੀ ਦਿੰਦੇ ਹੋਏ ਕਹਿਣ ਲੱਗਿਆ ਕਿ ਤੈਨੂੰ ਰੋਣ ਦੀ ਕੋਈ ਲੋੜ ਨਹੀਂ, ਫਿਕਰ ਨਾ ਕਰ, ਮੈਂ ਤੇਰੀ ਜਾਨ ਨਹੀਂ ਛੱਡਣ ਵਾਲਾ। ਉਹਦੀ ਗੱਲ ਸੁਣ ਕੇ ਮੈਂ ਉਹਦੇ ਗਲੇ ਲੱਗ ਗਈ ਸੀ ਤੇ ਰੋਣ ਲੱਗ ਪਈ। ਮੈਂ ਕਿਹਾ ਕਿ ਤੁਸੀਂ ਜਲਦੀ ਠੀਕ ਹੋ ਕੇ ਘਰ ਵਾਪਸ ਆ ਜਾਓ, ਕਿਉਂਕਿ 8 ਮਹੀਨੇ ਤੋਂ ਪਹਿਲਾਂ ਉਹ ਘਰ ਵਾਪਸ ਨਹੀਂ ਆ ਸਕਦੇ ਸੀ। ਇਸ ਤੋਂ ਪਹਿਲਾਂ ਮੈਂ ਆਪਣੀ ਗੱਲ ਪੂਰੀ ਕਰਦੀ, ਅਚਾਨਕ ਹੀ ਮੇਰੀ ਨਨਾਣ ਉੱਥੇ ਆ ਗਈ ਸੀ। ਉਹਦੀ ਗੱਲ ਸੁਣ ਕੇ ਮੈਨੂੰ ਲੱਗਿਆ ਕਿ ਉਹਦੇ ਬਿਨਾਂ ਕਿੱਦਾਂ ਇੰਨੇ ਮਹੀਨੇ ਮੈਂ ਗੁਜ਼ਾਰ ਸਕਦੀ ਹਾਂ।
ਇਹ ਮੇਰੇ ਲਈ ਬਹੁਤ ਔਖਾ ਸੀ। ਮੈਂ ਬੇਚੈਨੀ ਨਾਲ ਆਪਣੇ ਘਰ ਵਾਲੇ ਵੱਲ ਦੇਖਿਆ। ਉਹ ਮੈਨੂੰ ਦੇਖ ਕੇ ਨਜ਼ਰਾਂ ਨੀਵੀਆਂ ਕਰਦਾ ਸੀ, ਜਿਹਦੇ ਤੋਂ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਮੇਰੀ ਨਨਾਣ ਨੇ ਜੋ ਕਿਹਾ ਸੀ ਉਹ ਸੱਚ ਸੀ। ਹਜੇ ਮੇਰੇ ਵਿਆਹ ਨੂੰ ਸਿਰਫ 2 ਹੀ ਮਹੀਨੇ ਤਾਂ ਹੋਏ ਸੀ। ਇਹਨਾਂ 2 ਮਹੀਨਿਆਂ ਬਾਅਦ ਇੰਨੀ ਵੱਡੀ ਆਫਤ ਆ ਗਈ ਸੀ। ਇਹ ਗੱਲ ਸੁਣ ਕੇ ਮੇਰੀ ਨਨਾਣ ਤਾਂ ਚਲੀ ਗਈ, ਜਦ ਕਿ ਮੈਂ ਆਪਣੇ ਘਰ ਵਾਲੇ ਨੂੰ ਪੁੱਛਣ ਲੱਗੀ ਸੀ। ਉਹਦੇ ਨਾਲ ਗੁੱਸਾ ਕਰਕੇ ਕਹਿਣ ਲੱਗੀ ਕਿ ਮੈਂ ਤੇਰੇ ਬਿਨਾਂ 8 ਮਹੀਨੇ ਕਿੱਦਾਂ ਰਹੂੰਗੀ? ਉਹਨੇ ਮੇਰਾ ਹੱਥ ਫੜਿਆ ਤੇ ਤਸੱਲੀ ਦਿੰਦੇ ਹੋਏ ਕਹਿਣ ਲੱਗਾ ਕਿ ਤੈਨੂੰ ਸਬਰ ਤੇ ਸ਼ੁਕਰ ਦੇ ਨਾਲ ਹੀ ਟਾਈਮ ਕੱਢਣਾ ਪਊਗਾ, ਕਿਉਂਕਿ ਜੇ ਤੂੰ ਚਾਹੁੰਦੀ ਆ ਕਿ ਮੈਂ ਪੂਰੀ ਤਰ੍ਹਾਂ ਠੀਕ ਹੋ ਜਾਵਾਂ, ਮੈਨੂੰ ਆਪਣਾ ਇਲਾਜ ਤਾਂ ਕਰਵਾਉਣਾ ਹੀ ਪਊਗਾ। ਮੇਰੇ ਦਿਮਾਗ ਵਿੱਚ ਇੱਕ ਪਲਾਨ ਆਇਆ। ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਪੇਕੇ ਘਰ ਤਾਂ ਜਾ ਹੀ ਸਕਦੀ ਹਾਂ। ਮੇਰੀ ਗੱਲ ਸੁਣ ਕੇ ਉਹਨੇ ਨਾਂਹ ਕਰ ਦਿੱਤੀ, ਕਿਹਾ ਕਿ ਇੱਦਾਂ ਨਹੀਂ ਹੋ ਸਕਦਾ। ਥੋੜ੍ਹੀ ਦੇਰ ਪਹਿਲਾਂ ਹੀ ਮੇਰੀ ਮਾਂ ਦਾ ਫੋਨ ਆਇਆ ਸੀ ਤਾਂ ਮੈਂ ਮਾਂ ਨੂੰ ਵੀ ਇਹੀ ਸਲਾਹ ਦਿੱਤੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੇ ਬਿਨਾਂ ਤੇਰੇ ਲਈ ਉੱਥੇ ਰਹਿਣਾ ਔਖਾ ਹੋ ਜਾਊਗਾ। ਪਰ ਮਾਂ ਨੇ ਕਹਿ ਦਿੱਤਾ ਸੀ ਕਿ ਨੂੰਹ ਨੂੰ ਆਈ ਨੂੰ ਹਜੇ 2 ਮਹੀਨੇ ਨਹੀਂ ਹੋਏ ਤੇ ਤੂੰ ਉਹਨੂੰ ਦੁਬਾਰਾ 8 ਮਹੀਨਿਆਂ ਦੇ ਲਈ ਪੇਕੇ ਭੇਜ ਰਿਹਾ। ਆਪਣੇ ਦਿਮਾਗ ਵਿੱਚੋਂ ਇਹ ਗੱਲ ਕੱਢ ਦੇ, ਆਪਣੇ ਘਰ ਵਾਲੇ ਨੂੰ ਸਮਝਾ ਦੇ ਕਿ ਉਹ ਮੈਨੂੰ ਦੁਬਾਰਾ ਇੱਦਾਂ ਦੀ ਕੋਈ ਵੀ ਗੱਲ ਨਾ ਕਹੇ। ਆਪਣੇ ਘਰ ਵਾਲੇ ਦੀ ਗੱਲ ਸੁਣ ਕੇ ਮੈਂ ਆਪਣੇ ਹੱਥਾਂ ਵਿੱਚ ਸਿਰ ਫੜ ਲਿਆ ਤੇ ਸੋਚਦੀ ਸੀ ਕਿ ਸ਼ਾਇਦ ਮੇਰਾ ਉਹਦੇ ਬਿਨਾਂ ਉੱਥੇ ਰਹਿਣਾ ਤੇ ਗੁਜ਼ਾਰਾ ਕਰਨਾ ਬਹੁਤ ਔਖਾ। ਇਹ ਗੱਲ ਵੀ ਸੱਚ ਸੀ, ਪਰ ਸਭ ਤੋਂ ਜ਼ਿਆਦਾ ਤਕਲੀਫ ਦੇਣ ਵਾਲੀ ਗੱਲ ਇਹ ਸੀ ਕਿ ਮੇਰੇ ਘਰ ਵਾਲੇ ਦੀ ਗੈਰ ਮੌਜੂਦਗੀ ਵਿੱਚ ਮੇਰਾ ਦਿਓਰ ਤਾਂ ਆਜ਼ਾਦ ਹੋ ਜਾਊਗਾ। ਅੱਜ ਜੋ ਹਰਕਤ ਉਹਨੇ ਮੇਰੇ ਨਾਲ ਕੀਤੀ ਸੀ, ਉਸ ਦੇ ਬਾਅਦ ਤਾਂ ਮੈਂ ਬਹੁਤ ਹੀ ਜ਼ਿਆਦਾ ਡਰ ਮਹਿਸੂਸ ਕਰ ਰਹੀ ਸੀ। ਮੈਂ ਦਿਓਰ ਦੇ ਚਿਹਰੇ 'ਤੇ ਇੱਦਾਂ ਦਾ ਗੁੱਸਾ ਨਹੀਂ ਦੇਖਿਆ ਸੀ। ਉਹਦੀਆਂ ਅੱਖਾਂ ਤਾਂ ਬਹੁਤ ਹੀ ਲਾਲ ਹੋ ਗਈਆਂ ਸੀ। ਉਹ ਇੱਕ ਦਰਿੰਦਾ ਲੱਗਦਾ ਸੀ। ਮੈਂ ਉਸ ਵਕਤ ਮੇਰੀ ਨਨਾਣ ਦੇ ਨਾਲ ਨਾ ਹੁੰਦੀ ਤਾਂ ਇਸ ਤੋਂ ਅੱਗੇ ਤਾਂ ਮੈਂ ਸੋਚ ਵੀ ਨਹੀਂ ਸਕਦੀ ਸੀ। ਮੈਨੂੰ ਤਾਂ ਡਰ ਜਿਹਾ ਲੱਗਿਆ ਤਾਂ ਮੇਰੇ ਘਰ ਵਾਲੇ ਨੇ ਕਿਹਾ ਕਿ ਤੈਨੂੰ ਕੀ ਹੋ ਗਿਆ? ਉਹਦੀ ਗੱਲ ਸੁਣ ਕੇ ਤਾਂ ਮੈਂ ਨਾਂਹ ਵਿੱਚ ਸਿਰ ਹਿਲਾਇਆ। ਮੈਂ ਭੁੱਲ ਗਈ ਸੀ ਕਿ ਉਸ ਵਕਤ ਮੈਂ ਆਪਣੇ ਘਰ ਵਾਲੇ ਦੇ ਨਾਲ ਉਹਦੇ ਨਾਲ ਗੱਲ ਕਰਦੀ ਥੋੜ੍ਹੀ ਦੇਰ ਹੋਈ ਸੀ ਕਿ ਅਚਾਨਕ ਮੇਰਾ ਦਿਓਰ ਫਿਰ ਉੱਥੇ ਆ ਗਿਆ। ਮੈਨੂੰ ਦੇਖ ਕੇ ਹੱਸ ਪਿਆ ਤੇ ਮੇਰੇ ਘਰ ਵਾਲੇ ਦੇ ਕੋਲ ਆਇਆ ਤੇ ਕਹਿਣ ਲੱਗਾ, ਵੀਰੇ, ਤੂੰ 8 ਮਹੀਨਿਆਂ ਦੇ ਲਈ ਹਸਪਤਾਲ ਹੀ ਰਹੇਂਗਾ, ਤੇਰੇ ਮਗਰੋਂ ਮੇਰੀ ਪਿਆਰੀ ਭਾਬੀ ਦਾ ਕੀ ਹੋਵੇਗਾ? ਮੇਰਾ ਘਰ ਵਾਲਾ ਕਹਿਣ ਲੱਗਾ ਕਿ ਤੂੰ ਮੇਰੀ ਘਰਵਾਲੀ ਦਾ ਖਿਆਲ ਰੱਖੀਂ। ਮੈਂ ਫਟਾਫਟ ਉਹਦੇ ਵੱਲ ਦੇਖਿਆ। ਉਹ ਮੇਰੇ ਵੱਲ ਦੇਖ ਕੇ ਤਾਂ ਮੇਰਾ ਦਿਓਰ ਖੁਸ਼ ਹੋ ਗਿਆ। ਪੱਕਾ ਉਹ ਆਪਣੇ ਛੋਟੇ ਭਰਾ ਦੀ ਕਰਤੂਤ ਬਾਰੇ ਨਹੀਂ ਜਾਣਦਾ ਸੀ, ਇਸ ਲਈ ਬੜੀ ਸੌਖ ਨਾਲ ਇਹ ਗੱਲ ਕਹਿ ਰਿਹਾ ਸੀ। ਦਿਲ ਤਾਂ ਕਰਦਾ ਸੀ ਕਿ ਉਹਦੇ ਸਾਹਮਣੇ ਉਹਦੇ ਭਰਾ ਦੀ ਇਹ ਗੱਲ ਕਰ ਹੀ ਦੇਵਾਂ, ਪਰ ਉਸ ਵੇਲੇ ਮੇਰੇ ਕੋਲ ਕੋਈ ਸਬੂਤ ਨਹੀਂ ਸੀ। ਮੈਨੂੰ ਇਹ ਪਤਾ ਸੀ ਕਿ ਉਹ ਆਪਣੇ ਭਰਾ 'ਤੇ ਬਹੁਤ ਜ਼ਿਆਦਾ ਯਕੀਨ ਕਰਦਾ। ਮੈਨੂੰ ਉਹਦੀ ਜ਼ਿੰਦਗੀ ਵਿੱਚ ਆਏ ਹੋਏ ਸਿਰਫ 2 ਮਹੀਨੇ ਹੋਏ ਸੀ, ਜਦ ਕਿ ਉਹਨੇ ਆਪਣੇ ਭਰਾ ਦੇ ਨਾਲ ਕਈ ਸਾਲ ਲੰਘਾ ਦਿੱਤੇ ਸੀ। ਮੇਰਾ ਦਿਓਰ ਕਹਿਣ ਲੱਗਾ, ਵੀਰੇ, ਤੂੰ ਫਿਕਰ ਕਿਉਂ ਕਰਦਾ, ਮੈਂ ਭਾਬੀ ਦਾ ਆਪਣੀ ਜਾਨ ਤੋਂ ਵੀ ਵੱਧ ਜ਼ਿਆਦਾ ਧਿਆਨ ਰੱਖੂੰਗਾ। ਇਹ ਗੱਲ ਉਹਨੇ ਬੜੀ ਹੀ ਕਮੀਨੇਪਣ ਜਿਹੇ ਨਾਲ ਕਹੀ ਕੀਤੀ ਸੀ।
ਮੈਨੂੰ ਉਹਦੀਆਂ ਗੱਲਾਂ ਦਾ ਮਤਲਬ ਚੰਗੀ ਤਰ੍ਹਾਂ ਪਤਾ ਸੀ, ਪਰ ਪਤਾ ਨਹੀਂ ਕਿਉਂ ਮੇਰਾ ਦਿਲ ਉਹਦੀਆਂ ਗੱਲਾਂ ਦੇ ਲੁਕੇ ਹੋਏ ਮਤਲਬ ਨੂੰ ਨਹੀਂ ਸਮਝ ਰਿਹਾ ਸੀ। ਮੇਰਾ ਘਰ ਵਾਲਾ ਤਾਂ ਉਹਦੀਆਂ ਗੱਲਾਂ ਤੇ ਖੁਸ਼ ਹੁੰਦਾ ਸੀ, ਇਹੀ ਕਹਿੰਦਾ ਸੀ ਕਿ ਮੈਨੂੰ ਤੇਰੇ ਤੇ ਬਹੁਤ ਯਕੀਨ ਆ, ਤੂੰ ਮੇਰੀ ਉਮੀਦ ਨੂੰ ਤੋੜੇਂਗਾ ਨਹੀਂ। ਜੇ ਮੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਕਿ ਉਹ ਕਿਸ ਬੰਦੇ ਨੂੰ ਮੇਰਾ ਖਿਆਲ ਰੱਖਣ ਲਈ ਕਹਿ ਰਿਹਾ, ਤਾਂ ਉਹਦਾ ਗੁੱਸਾ ਕੰਟਰੋਲ ਤੋਂ ਬਾਹਰ ਹੋ ਜਾਊਗਾ ਤੇ ਇੱਕ ਮਿੰਟ ਵੀ ਨਹੀਂ ਲੱਗਣਾ। ਇਹੀ ਵਜ੍ਹਾ ਸੀ ਕਿ ਮੈਂ ਆਪਣੇ ਘਰ ਵਾਲੇ ਨੂੰ ਕਿੱਦਾਂ ਦੱਸਾਂ ਕਿ ਤੇਰਾ ਭਰਾ ਇੱਕ ਨੰਬਰ ਦਾ ਕਮੀਨਾ ਤੇ ਮੇਰੇ ਪਿੱਛੇ ਪਿਆ ਹੋਇਆ ਵਾ। ਮੈਂ ਉੱਥੋਂ ਉੱਠ ਕੇ ਜਾਣ ਹੀ ਲੱਗੀ ਸੀ ਕਿ ਮੇਰੇ ਘਰ ਵਾਲੇ ਨੇ ਮੇਰਾ ਹੱਥ ਫੜ ਲਿਆ। ਮੈਨੂੰ ਕਹਿਣ ਲੱਗਾ ਕਿ ਮੇਰੇ ਕੋਲ ਬੈਠੀ ਰਹਿ ਜਦੋਂ ਤੱਕ ਮੈਨੂੰ ਨੀਂਦ ਨਹੀਂ ਆ ਜਾਂਦੀ। ਮੈਂ ਚੁੱਪ ਕਰਕੇ ਉਹਦੇ ਕੋਲ ਹੋ ਕੇ ਬੈਠ ਗਈ। ਮੇਰੇ ਘਰ ਵਾਲੇ ਨੇ ਅੱਖਾਂ ਬੰਦ ਕਰ ਲਈਆਂ ਸੀ। ਮੈਂ ਇੱਕ ਨਜ਼ਰ ਆਪਣੇ ਦਿਓਰ ਵੱਲ ਦੇਖਿਆ ਜੋ ਮੁਸਕਰਾਉਂਦਾ ਹੋਇਆ ਮੈਨੂੰ ਦੇਖਦਾ ਸੀ ਤੇ ਫਿਰ ਉਹਨੇ ਬੜਾ ਅਜੀਬ ਜਿਹਾ ਇਸ਼ਾਰਾ ਕੀਤਾ, ਜਿਹਦਾ ਮਤਲਬ ਮੈਨੂੰ ਕਾਫੀ ਦੇਰ ਬਾਅਦ ਸਮਝ ਆਇਆ। ਇੰਨੀ ਸ਼ਰਮਿੰਦਗੀ ਦਾ ਅਹਿਸਾਸ ਮੈਨੂੰ ਅੱਜ ਤੋਂ ਪਹਿਲਾਂ ਕਦੀ ਨਹੀਂ ਹੋਇਆ ਸੀ। ਜ਼ਿਆਦਾ ਦੇਰ ਤੱਕ ਮੈਂ ਉੱਥੇ ਨਹੀਂ ਬੈਠ ਸਕਦੀ ਸੀ ਤੇ ਫਟਾਫਟ ਉੱਥੋਂ ਮੈਂ ਚਲੀ ਗਈ। ਮੈਂ ਬਾਹਰ ਖੜ੍ਹੀ ਸੀ, ਅਚਾਨਕ ਹੀ ਮੈਨੂੰ ਆਪਣੇ ਪਿੱਛੇ ਕਿਸੇ ਹੋਣ ਦਾ ਅਹਿਸਾਸ ਹੋਇਆ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰਾ ਦਿਓਰ ਸੀ। ਉਹ ਮੇਰੇ ਕੋਲ ਆਇਆ, ਕਹਿਣ ਲੱਗਾ ਕਿ ਕੀ ਖਿਆਲ ਆ, ਅੱਜ ਰਾਤ ਦਾ ਪ੍ਰੋਗਰਾਮ ਬਣਾਵਾਂ ਜਾਂ ਫਿਰ ਕੱਲ੍ਹ ਦਿਨ ਦਾ? ਦਿਨੇ ਤੇਰੀ ਸੱਸ ਘਰੇ ਨਹੀਂ ਹੋਊਗੀ, ਇਹ ਦੋਨੇ ਮੌਕੇ ਸਾਡੇ ਲਈ ਬਹੁਤ ਚੰਗੇ ਆ। ਮੈਨੂੰ ਉਮੀਦ ਆ ਕਿ ਤੈਨੂੰ ਵੀ ਬਹੁਤ ਜ਼ਿਆਦਾ ਇੰਜੋਇਮੈਂਟ ਹੋਊਗੀ। ਉਹਦੀ ਗੱਲ ਸੁਣ ਕੇ ਤਾਂ ਮੈਂ ਉਹਦੇ ਮੂੰਹ ਤੇ ਥੱਪੜ ਮਾਰ ਦਿੱਤਾ। ਉਹ ਫਿਰ ਵੀ ਮੁਸਕਰਾਉਣ ਲੱਗਾ ਤੇ ਕਹਿਣ ਲੱਗਾ, ਜੋ ਕੁਝ ਮੈਂ ਤੇਰੇ ਤੋਂ ਲੈਣ ਆਇਆ ਉਹਦੇ ਲਈ ਤੇਰਾ ਇਹ ਛੋਟਾ ਜਿਹਾ ਥੱਪੜ ਮੈਂ ਬਰਦਾਸ਼ਤ ਕਰ ਸਕਦਾ। ਚੱਲ ਇੱਕ ਨਹੀਂ ਭਾਵੇਂ ਦੋ ਥੱਪੜ ਮਾਰ ਲੈ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੋ ਚੀਜ਼ ਮੈਨੂੰ ਤੇਰੇ ਕੋਲੋਂ ਚਾਹੀਦੀ ਆ ਉਹ ਮੈਂ ਤੇਰੇ ਕੋਲੋਂ ਲੈ ਕੇ ਹੀ ਰਹੂੰਗਾ। ਇੱਥੇ ਕੀ ਹੋ ਰਿਹਾ? ਅਚਾਨਕ ਹੀ ਇੱਕ ਲੇਡੀ ਡਾਕਟਰ ਉੱਥੇ ਆਉਂਦੇ ਹੀ ਉਸਨੇ ਕਿਹਾ। ਪੱਕਾ ਉਹਨੇ ਮੈਨੂੰ ਆਪਣੇ ਦਿਓਰ ਦੇ ਥੱਪੜ ਮਾਰਦੇ ਹੋਏ ਦੇਖ ਲਿਆ, ਇਸ ਲਈ ਉਹ ਬਹੁਤ ਹੀ ਗੁੱਸੇ ਨਾਲ ਮੇਰੇ ਦਿਓਰ ਨੂੰ ਝਿੜਕਦੀ ਹੋਈ ਕਹਿਣ ਲੱਗੀ ਕਿ ਤੂੰ ਇਸ ਕੁੜੀ ਨੂੰ ਕਿਉਂ ਪਰੇਸ਼ਾਨ ਕਰਦਾ? ਮੈਂ ਉਹਨੂੰ ਕਿਹਾ ਕਿ ਮੇਰਾ ਇਹ ਛੋਟਾ ਭਰਾ, ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ। ਉਹਨੇ ਫਟਾਫਟ ਮਾਫ਼ੀ ਮੰਗੀ ਤੇ ਚਲੀ ਗਈ। ਮੈਂ ਆਪਣੇ ਦਿਓਰ ਨੂੰ ਗੁੱਸੇ ਨਾਲ ਦੇਖਿਆ ਤੇ ਪੱਕਾ ਉਹਨੂੰ ਆਪਣੇ ਆਪ ਨੂੰ ਛੋਟਾ ਭਰਾ ਕਹਿਣਾ ਮੈਨੂੰ ਬਿਲਕੁਲ ਪਸੰਦ ਨਹੀਂ ਸੀ, ਜਦ ਕਿ ਮੈਂ ਦਿਲੋਂ ਤਾਂ ਬਹੁਤ ਖੁਸ਼ ਹੋ ਰਹੀ ਸੀ। ਮੈਂ ਦੋ ਕਦਮ ਅਜੇ ਤੁਰੀ ਸੀ ਕਿ ਅਚਾਨਕ ਮੈਨੂੰ ਚੱਕਰ ਆ ਗਏ ਤੇ ਮੈਂ ਬੇਹੋਸ਼ ਹੋ ਕੇ ਡਿੱਗ ਪਈ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਆਪ ਬਿਸਤਰੇ ਤੇ ਲੰਮੀ ਪਈ ਹੋਈ ਸੀ। ਮੇਰਾ ਦਿਓਰ ਮੇਰੇ ਕੋਲ ਬੈਠਾ ਸੀ। ਉਹ ਬਹੁਤ ਹੀ ਖੁਸ਼ ਸੀ। ਮੈਨੂੰ ਦੇਖ ਕੇ ਮੇਰੇ ਵੱਲ ਆਇਆ ਤੇ ਕਹਿਣ ਲੱਗਾ, ਹੁਣ ਤੇਰੀ ਸਿਹਤ ਕਿੱਦਾਂ? ਉਹਦੀ ਗੱਲ ਸੁਣ ਕੇ ਮੈਂ ਹੈਰਾਨੀ ਨਾਲ ਉਹਦੇ ਵੱਲ ਦੇਖਿਆ। ਉਹਦੇ ਚਿਹਰੇ ਦੀ ਨੀਅਤ ਖਰਾਬ ਨਹੀਂ, ਬਲਕਿ ਫਿਕਰ ਵਾਲੀ ਸੀ। ਮੈਂ ਸੋਚ ਰਹੀ ਸੀ ਕਿ ਮੇਰੇ ਲਈ ਉਹ ਇੰਨਾ ਫਿਕਰਮੰਦ ਹੋ ਸਕਦਾ। ਮੈਂ ਫਟਾਫਟ ਉਹਨੂੰ ਆਪਣੇ ਪਿੱਛੋਂ ਉਠਾਇਆ ਤੇ ਉਹਨੂੰ ਕਿਹਾ ਕਿ ਤੈਨੂੰ ਮੇਰੀ ਫਿਕਰ ਕਰਨ ਦੀ ਕੋਈ ਲੋੜ ਨਹੀਂ, ਮੈਂ ਬਿਲਕੁਲ ਠੀਕ ਹਾਂ, ਇੱਥੋਂ ਤੂੰ ਚਲਾ ਜਾ। ਇਹ ਕਹਿ ਕੇ ਮੈਂ ਉਹਨੂੰ ਆਪਣੇ ਕਮਰੇ ਵਿੱਚੋਂ ਭੇਜ ਦਿੱਤਾ ਸੀ। ਉਹ ਚੁੱਪਚਾਪ ਕਰਕੇ ਚਲਾ ਗਿਆ। ਉਸ ਤੋਂ ਬਾਅਦ ਤਾਂ ਜਿਵੇਂ ਕਮਰੇ ਵਿੱਚ ਸ਼ਾਂਤੀ ਹੀ ਹੋ ਗਈ ਹੋਵੇ, ਪਰ ਮੈਂ ਹੈਰਾਨ ਸੀ। ਮੈਂ ਆਪਣੀ ਹੈਰਾਨੀ ਉਹਦੇ ਸਾਹਮਣੇ ਜ਼ਾਹਰ ਨਹੀਂ ਕਰ ਸਕਦੀ ਸੀ। ਥੋੜ੍ਹੀ ਦੇਰ ਬਾਅਦ ਡਾਕਟਰ ਕਮਰੇ ਵਿੱਚ ਆਈ ਤੇ ਉਹਨੇ ਮੈਨੂੰ ਪੁੱਛਿਆ ਕਿ ਕੀ ਹੋਇਆ। ਇਸ ਤੋਂ ਪਹਿਲਾਂ ਡਾਕਟਰ ਮੈਨੂੰ ਕੋਈ ਜਵਾਬ ਦਿੰਦੀ, ਮੇਰਾ ਦਿਓਰ ਕਮਰੇ ਵਿੱਚ ਆ ਗਿਆ ਤੇ ਡਾਕਟਰ ਨੂੰ ਦੂਸਰੀਆਂ ਗੱਲਾਂ ਵਿੱਚ ਲਾ ਲਿਆ। ਉਸ ਤੋਂ ਬਾਅਦ ਡਾਕਟਰ ਨੂੰ ਆਪਣੇ ਨਾਲ ਹੀ ਬਾਹਰ ਵੀ ਲੈ ਗਿਆ। ਮੈਨੂੰ ਕੁਝ ਗਲਤ ਹੋਣ ਦਾ ਅਹਿਸਾਸ ਹੁੰਦਾ ਸੀ, ਮੇਰਾ ਦਿਲ ਧੜਕਦਾ ਸੀ। ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਮੇਰੇ ਨਾਲ ਵੀ ਕੁਝ ਬੁਰਾ ਹੋਊਗਾ। ਤੀਸਰੀ ਵਾਰ ਜਦੋਂ ਨਰਸ ਕਮਰੇ ਵਿੱਚ ਆਈ ਤਾਂ ਮੈਂ ਨਰਸ ਨੂੰ ਪੁੱਛਿਆ। ਉਹਨੇ ਮੈਨੂੰ ਤਸੱਲੀ ਦਿੱਤੀ ਕਿ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੁਹਾਡਾ ਬੀਪੀ ਲੋ ਹੋਣ ਕਰਕੇ ਤੁਸੀਂ ਬੇਹੋਸ਼ ਹੋ ਗਏ ਸੀ। ਉਹਦੀ ਗੱਲ ਸੁਣ ਕੇ ਮੈਨੂੰ ਕਾਫੀ ਤਸੱਲੀ ਹੋਈ ਸੀ। ਥੋੜ੍ਹੀ ਦੇਰ ਤੱਕ ਮੈਂ ਉੱਥੇ ਹੀ ਲੰਮੇ ਪਈ ਰਹੀ। ਜਦੋਂ ਬਾਹਰ ਨਿਕਲੀ ਤਾਂ ਮੇਰੀ ਨਨਾਣ ਸੀ ਜੋ ਮੈਨੂੰ ਲੈ ਕੇ ਘਰ ਚਲੀ ਗਈ। ਰਸਤੇ ਵਿੱਚ ਮੈਂ ਆਪਣੇ ਦਿਓਰ ਦੇ ਬਾਰੇ ਸੋਚ ਰਹੀ ਸੀ। ਅਚਾਨਕ ਗੱਡੀ ਰੁਕੀ ਤੇ ਉਹ ਗੱਡੀ ਦੇ ਵਿੱਚ ਹੀ ਬੈਠਾ ਸੀ। ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਹੁਣ ਸਾਰੀ ਜ਼ਿੰਦਗੀ ਮੈਨੂੰ ਉਹਨੂੰ ਹੀ ਦੇਖਣਾ ਪੈਣਾ। ਆਪਣੇ ਆਪ ਨੂੰ ਇਸ ਕੋਲੋਂ ਕਿੱਦਾਂ ਬਚਾਉਣਾ, ਇਹਦੇ ਬਾਰੇ ਸੋਚਣਾ ਹੀ ਸੀ ਤਾਂ ਘਰ ਜਾ ਕੇ ਸਭ ਤੋਂ ਪਹਿਲਾਂ ਮੈਂ ਆਪਣੀ ਸੱਸ ਦੇ ਕਮਰੇ ਵਿੱਚ ਗਈ, ਕਿਉਂਕਿ ਉਹਨੇ ਮੈਨੂੰ ਕੁਝ ਪੁੱਛਣਾ ਸੀ। ਜਦੋਂ ਮੈਂ ਸੱਸ ਦੇ ਕਮਰੇ ਵਿੱਚ ਗਈ ਤਾਂ ਉਹਨੇ ਮੈਨੂੰ ਝਿੜਕਣਾ ਸ਼ੁਰੂ ਕਰ ਦਿੱਤਾ ਕਿ ਮੈਂ ਸੋਚ ਵੀ ਨਹੀਂ ਸਕਦੀ ਕਿ ਤੂੰ ਇੰਨੀ ਲਾਪਰਵਾਹ ਹੋ ਸਕਦੀ ਹੈ। ਤੇਰੇ ਘਰ ਵਾਲੇ ਦੀ ਸਿਹਤ ਠੀਕ ਨਹੀਂ ਰਹਿੰਦੀ, ਪਰ ਤੂੰ ਉਹਦੇ ਵੱਲ ਧਿਆਨ ਨਹੀਂ ਦਿੱਤਾ। ਤੇਰੀ ਵਜ੍ਹਾ ਨਾਲ ਉਹਦਾ ਕੈਂਸਰ ਦੂਸਰੀ ਸਟੇਜ ਤੇ ਚਲਾ ਗਿਆ ਤੇ ਇਹ ਸਭ ਤੇਰੀ ਵਜ੍ਹਾ ਨਾਲ ਹੀ ਹੋਇਆ। ਮੈਂ ਆਪਣੀ ਸੱਸ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਰੋਣ ਲੱਗ ਪਈ ਸੀ। ਮੈਂ ਸੋਚਿਆ ਵੀ ਨਹੀਂ ਸੀ ਕਿ ਸਾਰਾ ਇਲਜ਼ਾਮ ਮੇਰੇ ਤੇ ਹੀ ਆਊਗਾ। ਮੈਂ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮੈਨੂੰ ਚੁੱਪ ਕਰਾ ਦਿੱਤਾ ਸੀ। ਉਸ ਵਕਤ ਮੇਰਾ ਦਿਓਰ ਕਮਰੇ ਵਿੱਚੋਂ ਆਇਆ। ਉਹਨੇ ਆਪਣੀ ਮਾਂ ਨੂੰ ਕਿਹਾ ਕਿ ਇਹਦੇ ਵਿੱਚ ਉਹਦਾ ਕੋਈ ਕਸੂਰ ਨਹੀਂ। ਉਹ ਕਹਿਣ ਲੱਗੀ ਕਿ ਤੂੰ ਜ਼ਿਆਦਾ ਇਹਦੀ ਸਾਈਡ ਨਾ ਲੈ, ਮੈਨੂੰ ਚੰਗੀ ਤਰ੍ਹਾਂ ਪਤਾ ਕਿ ਕਿਹਦਾ ਕਸੂਰ ਆ। ਮੇਰੀ ਸੱਸ ਤਾਂ ਆਪਣੇ ਕੰਟਰੋਲ ਤੋਂ ਬਾਹਰ ਸੀ। ਮੇਰੇ ਦਿਓਰ ਨੇ ਮੈਨੂੰ ਇਸ਼ਾਰਾ ਕੀਤਾ ਕਿ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲੀ ਜਾ। ਮੈਂ ਬਹੁਤ ਜ਼ਿਆਦਾ ਰੋਈ ਸੀ। ਮੈਨੂੰ ਆਪਣੀ ਬੇਵਸੀ ਤੇ ਵੀ ਰੋਣਾ ਆਉਂਦਾ ਸੀ, ਉਹਦੇ ਨਾਲ ਨਾਲ ਆਪਣੇ ਘਰ ਵਾਲੇ ਦੀ ਹਾਲਤ ਤੇ ਵੀ ਰੋਣਾ ਆ ਰਿਹਾ ਸੀ। ਫਿਰ ਇੱਕਦਮ ਮੇਰਾ ਦਿਓਰ ਦਾ ਵਰਤਾਓ ਮੇਰੇ ਲਈ ਕਿੱਦਾਂ ਵਧੀਆ ਹੋ ਗਿਆ, ਮੈਂ ਸੋਚ ਵੀ ਨਹੀਂ ਸਕਦੀ ਸੀ। ਇਹ ਇਨਸਾਨ ਇੰਨੀ ਜਲਦੀ ਬਦਲ ਸਕਦਾ। ਪਤਾ ਨਹੀਂ ਉਹਨੂੰ ਆਪਣੇ ਭਰਾ ਦੀ ਬਿਮਾਰੀ ਦੀ ਵਜ੍ਹਾ ਕਰਕੇ ਡਰ ਮਹਿਸੂਸ ਹੋ ਰਿਹਾ ਸੀ ਜਾਂ ਫਿਰ ਕੋਈ ਹੋਰ ਵਜ੍ਹਾ ਸੀ। ਜੋ ਕੁਝ ਵੀ ਸੀ, ਉਹ ਮੈਨੂੰ ਪਹਿਲਾਂ ਦੀ ਤਰ੍ਹਾਂ ਨਹੀਂ ਦੇਖਦਾ ਸੀ, ਬਲਕਿ ਉਹ ਮੇਰੀ ਇੱਜ਼ਤ ਕਰਦਾ ਸੀ। ਇਹ ਗੱਲ ਨਹੀਂ ਪਤਾ ਸੀ ਕਿ ਸਿਰਫ ਤੇ ਸਿਰਫ ਉਹਦੀ ਇਹ ਚਾਲ ਆ, ਮੈਂ ਉਹਦੀ ਚਾਲ ਵਿੱਚ ਫਸ ਜਾਊਂਗੀ।
ਉਹਨਾਂ ਦਿਨਾਂ ਵਿੱਚ ਮੇਰੀ ਸੱਸ ਘਰੋਂ ਬਾਹਰ ਜ਼ਿਆਦਾ ਹੀ ਰਹਿਣ ਲੱਗ ਗਈ ਸੀ। ਪਤਾ ਨਹੀਂ ਉਹ ਕਿੱਥੇ ਜਾਂਦੀ ਸੀ ਤੇ ਰਾਤ ਨੂੰ ਹੀ ਘਰ ਵਾਪਸ ਆਉਂਦੀ ਸੀ। ਮੈਂ ਉਹਨੂੰ ਪੁੱਛਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨੇ ਮੈਨੂੰ ਕੁਝ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ। ਇਹੀ ਕਿਹਾ ਕਿ ਤੂੰ ਆਪਣੇ ਕੰਮ ਵੱਲ ਧਿਆਨ ਦਿਆ ਕਰ, ਮੈਂ ਕਿੱਥੇ ਜਾਂਦੀ ਹਾਂ, ਕਿੱਥੇ ਨਹੀਂ ਜਾਂਦੀ, ਇਹਦੇ ਨਾਲ ਤੈਨੂੰ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਮੇਰੀ ਨਨਾਣ ਵੀ ਵਿਆਹੀ ਹੋਈ ਸੀ। ਉਹ ਪਹਿਲਾਂ ਤਾਂ ਬਹੁਤ ਹੀ ਘੱਟ ਘਰੇ ਆਉਂਦੀ ਸੀ, ਪਰ ਜਦੋਂ ਮੇਰਾ ਘਰ ਵਾਲਾ ਬਿਮਾਰ ਹੋਇਆ ਸੀ, ਉਦੋਂ ਤਾਂ ਉਹਨੇ ਸਾਡੇ ਘਰੇ ਆਉਣਾ ਜਾਣਾ ਬਿਲਕੁਲ ਹੀ ਬੰਦ ਕਰ। ਉਹ ਸਿਰਫ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਜਾਂਦੀ ਸੀ ਤੇ ਮੈਨੂੰ ਇਹੀ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਉਹਨੂੰ ਸਿਰਫ ਆਪਣੇ ਭਰਾ ਨਾਲ ਹੀ ਪਿਆਰ ਆ। ਤੇ ਇੱਥੇ ਮੇਰੇ ਦਿਓਰ ਦੀ ਗੱਲ ਸੀ, ਉਹ ਤਾਂ ਹਰ ਵੇਲੇ ਘਰ ਹੀ ਰਹਿੰਦਾ ਸੀ। ਉਹਦੀ ਪੜ੍ਹਾਈ ਪੂਰੀ ਹੋਈ ਨੂੰ ਹਜੇ ਕੁਝ ਸਾਲ ਹੀ ਹੋਏ ਸੀ ਤੇ ਕਰਿਆਨੇ ਦੀ ਦੁਕਾਨ ਤੇ ਬੈਠਦਾ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਉਹਨੇ ਲੜਾਈ ਕਰਕੇ ਦੁਕਾਨ ਤੇ ਬੈਠਣਾ ਵੀ ਛੱਡ ਦਿੱਤਾ ਸੀ। ਪਤਾ ਨਹੀਂ ਸਾਰਾ ਦਿਨ ਆਪਣੇ ਕਮਰੇ ਵਿੱਚ ਕੀ ਕਰਦਾ ਸੀ, ਸਿਰਫ ਰੋਟੀ ਖਾਣ ਦੇ ਲਈ ਹੀ ਬਾਹਰ ਆਉਂਦਾ ਸੀ। ਮੈਂ ਥੋੜ੍ਹਾ ਜਿਹਾ ਖੁਸ਼ ਵੀ ਸੀ, ਕਿਉਂਕਿ ਘਰ ਵਾਲੇ ਦੇ ਬਿਮਾਰ ਹੋ ਜਾਣ ਤੇ ਮੈਨੂੰ ਜੋ ਡਰ ਸੀ, ਉਹ ਥੋੜ੍ਹਾ ਖਤਮ ਹੋ ਗਿਆ ਸੀ। ਕੁਝ ਹੀ ਦਿਨਾਂ ਬਾਅਦ ਮੇਰੇ ਦਿਓਰ ਨੇ ਇੱਕ ਬਰਗਰ ਬਣਾਇਆ ਤੇ ਮੈਨੂੰ ਕਿਹਾ ਕਿ ਮੈਂ ਬੜੇ ਚਾਅ ਨਾਲ ਬਰਗਰ ਬਣਾਇਆ ਤੇ ਖਾ ਕੇ ਦੱਸੋ ਕਿੱਦਾਂ ਦਾ ਬਣਿਆ। ਉਹਦੀ ਗੱਲ ਸੁਣ ਕੇ ਤਾਂ ਮੈਂ ਚੁੱਪ ਕਰਕੇ ਬਰਗਰ ਲੈ ਲਿਆ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਖਾਣ ਤੋਂ ਬਾਅਦ ਮੈਂ ਆਪਣੀ ਜਾਨ ਤੇ ਕਿੰਨਾ ਵੱਡਾ ਜ਼ੁਲਮ ਕਰਨ ਵਾਲੀ ਹਾਂ। ਹਜੇ ਮੈਨੂੰ ਖਾਂਦੇ ਨੂੰ ਕੁਝ ਦੇਰ ਹੀ ਹੋਈ ਸੀ ਕਿ ਅਚਾਨਕ ਮੇਰੀ ਸਿਹਤ ਖਰਾਬ ਹੋਣ ਲੱਗ ਪਈ। ਮੈਨੂੰ ਬੇਚੈਨੀ ਜਿਹੀ ਦਾ ਅਹਿਸਾਸ ਹੋਇਆ, ਮੇਰਾ ਵੱਸ ਨਹੀਂ ਚੱਲਦਾ ਸੀ। ਮੈਂ ਹਰ ਚੀਜ਼ ਨੂੰ ਤੋੜ ਦੇਵਾਂ। ਮੈਂ ਆਪਣੇ ਕੰਟਰੋਲ ਤੋਂ ਬਾਹਰ ਹੋ ਗਈ ਸੀ। ਮੇਰਾ ਦਿਓਰ ਸਭ ਕੁਝ ਦੇਖਦਾ ਸੀ ਤੇ ਹੱਸ ਪਿਆ। ਉਹਨੂੰ ਇਸ ਤਰ੍ਹਾਂ ਹੱਸਦਾ ਹੋਇਆ ਦੇਖ ਕੇ ਮੈਨੂੰ ਡਰ ਜਿਹਾ ਮਹਿਸੂਸ ਹੋਇਆ। ਮੇਰਾ ਵੱਸ ਹੀ ਨਹੀਂ ਚੱਲਦਾ ਸੀ। ਮੇਰਾ ਦਿਲ ਕਿਸੇ ਤਰ੍ਹਾਂ ਉਹਨੂੰ ਹਾਸਲ ਕਰਨ ਲਈ ਕਰਦਾ ਸੀ। ਮੈਂ ਫਟਾਫਟ ਉਹਦੇ ਵੱਲ ਗਈ ਤੇ ਇਸ ਤੋਂ ਪਹਿਲਾਂ ਕਿ ਮੈਂ ਆਪਣਾ ਆਪ ਉਹਦੇ ਹਵਾਲੇ ਕਰ ਦਿੰਦੀ, ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਮੇਰੀ ਸੱਸ ਅੰਦਰ ਆ ਗਈ। ਆਪਣੀ ਸੱਸ ਨੂੰ ਉਸ ਵਕਤ ਕਮਰੇ ਵਿੱਚ ਆਉਂਦੀ ਦੇਖ ਕੇ ਮੈਨੂੰ ਗੁੱਸਾ ਆ ਗਿਆ। ਮੇਰਾ ਦਿਲ ਕਰਦਾ ਸੀ ਕਿ ਮੈਂ ਉੱਥੋਂ ਕਿਤੇ ਚਲੀ ਜਾਵਾਂ। ਮੈਂ ਬਹੁਤ ਮਨ ਵਿੱਚ ਮਾੜਾ ਚੰਗਾ ਕਹਿ ਰਹੀ ਸੀ। ਮੈਂ ਬੜੇ ਗੁੱਸੇ ਨਾਲ ਉਹਦੇ ਵੱਲ ਦੇਖਦੀ ਸੀ ਤੇ ਆਪਣੀ ਹਾਲਤ ਤੇ ਵੀ ਮੈਂ ਆਪ ਪਰੇਸ਼ਾਨ ਸੀ। ਮੈਂ ਸਭ ਕੁਝ ਜਾਣਬੁੱਝ ਕੇ ਨਹੀਂ ਕਰਦੀ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਕੋਈ ਮੇਰੇ ਤੋਂ ਜ਼ਬਰਦਸਤੀ ਕਰਵਾ ਰਿਹਾ। ਮੈਂ ਆਪਣੀ ਸੱਸ ਨੂੰ ਕਿਹਾ ਕਿ ਇਸੇ ਵਕਤ ਇੱਥੋਂ ਚਲੇ ਜਾਓ। ਮੇਰੀ ਗੱਲ ਸੁਣ ਕੇ ਬੇਯਕੀਨੀ ਨਾਲ ਉਹ ਮੇਰੇ ਵੱਲ ਦੇਖਣ ਲੱਗੀ ਤੇ ਮੇਰਾ ਦਿਲ ਵੀ ਪਰੇਸ਼ਾਨ ਹੋ ਗਿਆ ਸੀ। ਉਹਨੂੰ ਵੀ ਅੰਦਾਜ਼ਾ ਨਹੀਂ ਸੀ ਕਿ ਮੈਂ ਉਹ ਮਾਂ ਨਾਲ ਇੱਦਾਂ ਬੋਲੂੰਗੀ। ਉਹਨੇ ਮੇਰੀ ਬਾਂਹ ਫੜੀ ਤੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਮੇਰੀ ਬੇਚੈਨੀ ਖਤਮ ਹੀ ਨਹੀਂ ਹੋ ਰਹੀ ਸੀ। ਤਕਰੀਬਨ 2 ਘੰਟੇ ਮੈਂ ਬਹੁਤ ਬੇਚੈਨ ਰਹੀ ਤੇ ਫਿਰ ਆਪਣੇ ਆਪ ਹੀ ਮੇਰਾ ਦਿਮਾਗ ਕੁਝ ਸਮਝਣ ਦੇ ਲਈ ਠੀਕ ਹੋ ਗਿਆ। ਮੈਨੂੰ ਆਪਣੇ ਦਿਓਰ ਤੇ ਗੁੱਸਾ ਆਉਂਦਾ ਸੀ, ਮੈਂ ਉਹਦਾ ਕੀ ਕਰਾਂ? ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਮੈਨੂੰ ਬਰਗਰ ਵਿੱਚ ਇੱਦਾਂ ਦੀ ਚੀਜ਼ ਮਿਲਾ ਕੇ ਦੇ ਸਕਦਾ, ਜਿਹਦੇ ਕਰਕੇ ਮੇਰੇ ਹਾਰਮੋਨਸ ਕੰਟਰੋਲ ਤੋਂ ਬਾਹਰ ਹੋ ਗਏ ਸੀ। ਸ਼ਾਮ ਦੇ ਵੇਲੇ ਮੈਂ ਉਹਦੇ ਕੋਲ ਗਈ ਤੇ ਕਹਿਣ ਦਾ ਫੈਸਲਾ ਕੀਤਾ। ਮੇਰੀ ਗੱਲ ਸੁਣਨ ਤੋਂ ਪਹਿਲਾਂ ਹੀ ਉਹ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਮੈਂ ਤੈਨੂੰ ਬਹੁਤ ਪਿਆਰ, ਜਿਸ ਦਿਨ ਮੈਂ ਤੈਨੂੰ ਪਹਿਲੀ ਵਾਰ ਦੇਖਿਆ ਤਾਂ ਤੇਰਾ ਦੀਵਾਨਾ ਹੋ ਗਿਆ ਸੀ। ਮੈਂ ਚਾਹੁੰਦਾ ਸੀ ਕਿ ਤੈਨੂੰ ਕਿਸੇ ਤਰ੍ਹਾਂ ਹਾਸਲ ਕਰ ਲਵਾਂ, ਪਰ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਜਦੋਂ ਤੂੰ ਆਪਣੇ ਆਪ ਨੂੰ ਮੇਰੇ ਹਵਾਲੇ ਕਰਨ ਲਈ ਤਿਆਰ ਨਹੀਂ ਹੋਈ ਸੀ ਤੇ ਮੈਂ ਇਹ ਦਵਾਈ ਲਈ, ਜਿਹਦੇ ਜ਼ਰੀਏ ਮੈਂ ਸਿਰਫ ਤੈਨੂੰ ਆਪਣੇ ਕੰਟਰੋਲ ਵਿੱਚ ਕਰ ਸਕਦਾ ਸੀ, ਬਲਕਿ ਉਹਦੇ ਨਾਲ ਨਾਲ ਤੇਰਾ ਬੱਚਾ। ਇਹ ਕਹਿੰਦੇ ਕਹਿੰਦੇ ਉਹ ਚੁੱਪ ਹੋ ਗਿਆ ਸੀ। ਮੈਨੂੰ ਕੁਝ ਗਲਤ ਹੋਣ ਦਾ ਅਹਿਸਾਸ ਹੋਇਆ ਸੀ। ਮੈਂ ਕਿਹਾ, ਮੈਨੂੰ ਪੂਰੀ ਗੱਲ ਦੱਸ। ਉਸੇ ਵੇਲੇ ਹੀ ਮੇਰੇ ਦਿਮਾਗ ਵਿੱਚ ਹਸਪੀਟਲ ਵਾਲਾ ਹਾਦਸਾ ਘੁੰਮ ਗਿਆ। ਡਾਕਟਰ ਮੈਨੂੰ ਕੁਝ ਦੱਸਣਾ ਚਾਹੁੰਦੀ ਸੀ, ਪਰ ਇਹ ਉਹਨੂੰ ਰੋਕੀ ਜਾਂਦਾ ਸੀ। ਇਸ ਤੋਂ ਪਹਿਲਾਂ ਮੈਂ ਕਮਰੇ 'ਚੋਂ ਬਾਹਰ ਨਿਕਲਦੀ, ਮੇਰਾ ਹੱਥ ਫੜ ਕੇ ਮੈਨੂੰ ਕਹਿਣ ਲੱਗਾ ਕਿ ਮੈਂ ਇਹ ਬੱਚਾ ਇਸ ਦੁਨੀਆ ਵਿੱਚ ਨਹੀਂ ਆਉਣ ਦੇਵਾਂਗਾ। ਤੂੰ ਸਿਰਫ ਤੇ ਸਿਰਫ ਮੇਰੀ ਆ ਤੇ ਇਹ ਬੱਚਾ ਜੇ ਦੁਨੀਆ ਵਿੱਚ ਆ ਗਿਆ ਤੇ ਸਭ ਕੁਝ ਖਤਮ ਹੋ ਜਾਊਗਾ। ਉਸ ਵੇਲੇ ਕੋਈ ਉਹ ਪਾਗਲ ਦੀ ਤਰ੍ਹਾਂ ਲੱਗ ਰਿਹਾ ਸੀ। ਮੈਂ ਆਪਣੇ ਆਪ ਨੂੰ ਉਹਦੇ ਕੋਲੋਂ ਛੁਡਵਾਇਆ। ਮੈਂ ਆਪਣੀ ਅਕਲ ਤੋਂ ਕੰਮ ਲਿਆ ਸੀ ਤੇ ਇਸ ਵਕਤ ਮੈਂ ਆਪਣੇ ਫੋਨ ਤੇ ਰਿਕਾਰਡਿੰਗ ਵੀ ਸ਼ੁਰੂ ਕਰ ਦਿੱਤੀ ਸੀ। ਮੈਂ ਆਪਣੇ ਦਿਓਰ ਦੇ ਨਾਲ ਗੱਲਾਂ ਕਰਨ ਦੇ ਲਈ ਉਹਦੇ ਕਮਰੇ ਵਿੱਚ ਆਈ ਸੀ। ਫਿਰ ਜਿੱਦਾਂ ਹੀ ਉਹਨੇ ਆਪਣੀ ਗੱਲ ਸ਼ੁਰੂ ਕੀਤੀ, ਸਭ ਕੁਝ ਉਸ ਦੇ ਵਿੱਚ ਰਿਕਾਰਡ ਹੋ ਗਿਆ ਸੀ। ਘੱਟੋ ਘੱਟ ਮੇਰੇ ਕੋਲ ਸਬੂਤ ਆ ਗਿਆ ਸੀ, ਜਿਹਦੇ ਨਾਲ ਮੈਂ ਆਪਣੇ ਘਰ ਵਾਲੇ ਨੂੰ ਯਕੀਨ ਦਿਵਾ ਸਕਦੀ ਸੀ। ਮੈਂ ਫਟਾਫਟ ਹਸਪਤਾਲ ਗਈ। ਰਾਤ ਦੇ ਉਸ ਵੇਲੇ ਮੈਨੂੰ ਘਰੋਂ ਬਾਹਰ ਨਿਕਲਦਾ ਦੇਖ ਕੇ ਮੇਰੀ ਸੱਸ ਵੀ ਪਰੇਸ਼ਾਨ ਹੋ ਗਈ ਸੀ, ਪਰ ਮੈਨੂੰ ਹੁਣ ਕਿਸੇ ਦੀ ਪਰਵਾਹ ਨਹੀਂ ਸੀ। ਹਸਪਤਾਲ ਜਾ ਕੇ ਮੈਂ ਆਪਣੇ ਵਾਲੇ ਨੂੰ ਇਸ ਬਾਰੇ ਦੱਸਿਆ ਤਾਂ ਉਹਦਾ ਗੁੱਸਾ ਕੰਟਰੋਲ ਤੋਂ ਬਾਹਰ ਹੋ ਗਿਆ ਸੀ। ਮੈਂ ਉਹਨੂੰ ਕਿਹਾ ਕਿ ਗੁੱਸੇ ਨਾਲ ਨਹੀਂ, ਬਲਕਿ ਹੋਸ਼ ਨਾਲ ਕੰਮ ਲੈਣ ਦਾ ਟਾਈਮ ਆ। ਇਸ ਹਾਲਤ ਵਿੱਚ ਮੈਂ ਤੇਰੇ ਘਰ ਨਹੀਂ ਰਹਿ ਸਕਦੀ। ਆਪਣੇ ਘਰ ਵਾਲੇ ਦੀ ਇਜਾਜ਼ਤ ਲੈ ਕੇ ਮੈਂ ਆਪਣੇ ਮਾਂ-ਪਿਓ ਦੇ ਘਰ ਆ ਗਈ ਸੀ ਤੇ ਅੱਜ ਵੀ ਆਪਣੀ ਸੱਸ ਦਾ ਧੰਨਵਾਦ ਕਰਦੀ ਹਾਂ। ਉਹ ਉਸ ਦਿਨ ਤਾਂ ਆ ਗਈ ਸੀ, ਜੇ ਉਹ ਨਾ ਆਉਂਦੀ ਤਾਂ ਮੇਰੇ ਨਾਲ ਮੇਰਾ ਦਿਓਰ ਕੁਝ ਵੀ ਕਰ ਸਕਦਾ ਸੀ, ਫਿਰ ਮੇਰੇ ਕੋਲ ਕੁਝ ਵੀ ਨਹੀਂ ਬਚਣਾ ਸੀ। ਮੈਂ ਡਾਕਟਰ ਕੋਲੋਂ ਆਪਣਾ ਚੈੱਕਅਪ ਕਰਵਾਇਆ ਤਾਂ ਉਹਨੇ ਮੈਨੂੰ ਦੱਸਿਆ ਕਿ ਤੈਨੂੰ ਹੈਵੀ ਡੋਜ਼ ਦਿੱਤੀ ਗਈ ਆ ਤੇ ਜੇ ਇੱਕ ਡੋਜ਼ ਹੋਰ ਲੈ ਲੈਂਦੀ ਤਾਂ ਤੇਰੇ ਬੱਚੇ ਦੀ ਜ਼ਿੰਦਗੀ ਖਤਮ ਸੀ। 8 ਮਹੀਨੇ ਮੈਂ ਆਪਣੀ ਮਾਂ ਦੇ ਘਰ ਰਹੀ। ਉਸ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਦੇ ਨਾਲ ਇੱਕ ਵੱਖਰੇ ਘਰ ਵਿੱਚ ਸ਼ਿਫਟ ਹੋ ਗਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ GK Punjabi kahaniyan ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।